ਅੱਜ ਰਾਜਪੁਰਾ ਵਿਖੇ ਗੁਰਦੁਆਰਾ ਬਾਬਾ ਬਲਵੰਤ ਸਿੰਘ ਜੀ ਦੂਧਾਧਾਰੀ ਸਾਹਿਬ ਵਿਖੇ ਇੱਕ ਵੱਡੇ ਤੇ ਸੇਵਾ ਪੂਰਕ ਉਪਰਾਲੇ ਦੇ ਤਹਿਤ ਅੱਖਾਂ ਦਾ ਹਸਪਤਾਲ ਅਤੇ ਲੈਬੋਰੇਟਰੀ ਦਾ ਉਦਘਾਟਨ ਕੀਤਾ ਗਿਆ। ਇਹ ਸਮਾਗਮ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ ਦੇ ਅਗਵਾਈ ਭਰੇ ਸਹਿਯੋਗ ਦੇ ਨਾਲ ਸੰਪੰਨ ਹੋਇਆ, ਜਿਨ੍ਹਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਇਹ ਉਪਰਾਲਾ ਅਮਲ ਦੇ ਵਿੱਚ ਲਿਆਂਦਾ। ਉਹਨਾਂ ਦੀ ਸੇਵਾ ਅਤੇ ਸਮਰਪਣ ਅਤੇ ਜਜ਼ਬਾ ਕਾਬਿਲ ਏ ਸਤਾਇਸ਼ ਹੀ ਹੈ। ਇਹ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ, ਉਹਨਾਂ ਦੇ ਪੁੱਤਰ ਲਵਿਸ਼ ਮਿੱਤਲ ਨੇ ਅੱਖਾਂ ਦੇ ਹਸਪਤਾਲ ਅਤੇ ਲੈਬੋਰੇਟਰੀ ਦਾ ਉਦਘਾਟਨ ਕੀਤਾ। ਤੁਹਾਨੂੰ ਦੱਸ ਦਈਏ ਕਿ ਹਸਪਤਾਲ ਦੀਆਂ ਖਾਸ ਸਹੂਲਤਾਂ ਕੀ ਨੇ। ਅੱਖਾਂ ਦੀ ਜਾਂਚ ਬਿਨਾਂ ਟੀਕੇ, ਬਿਨਾਂ ਪੱਟੀ, ਆਧੁਨਿਕ ਮਸ਼ੀਨਾਂ ਦੇ ਰਾਹੀਂ ਲੈਬੋਰੇਟਰੀ ਟੈਸਟਾਂ 75% ਤੱਕ ਛੂਟ, ਐਨਕਾਂ ਤੇ ਦਵਾਈਆਂ ਭਾਰੀ ਛੂਟ ਮਿਲੇਗੀ। ਸਭ ਤੋਂ ਵੱਡੀ ਗੱਲ ਇਹ ਆ, ਭਾਈ ਬਰਜਿੰਦਰ ਸਿੰਘ ਪਰਵਾਨਾ ਜੀ ਨੇ ਆਪਣੇ ਨਿੱਜੀ ਸਮੇਂ, ਰਿਸੋਰਸ ਅਤੇ ਤਨ ਮਨ ਧਨ ਦੇ ਨਾਲ ਇਸ ਕੰਮ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਦੇ ਵੱਲੋਂ ਰਾਜਪੁਰਾ ਸ਼ਹਿਰ ਨੂੰ ਇਹ ਵੱਡਾ ਤੋਹਫਾ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ ਤੇ ਹੋਰਨਾਂ ਦਾ, ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਮੈਂ ਅੱਜ ਇਹ ਕਹੂੰਗੀ ਕਿ ਰਾਜਪੁਰਾ ਲਈ ਅੱਜ ਬਹੁਤ ਵੱਡਾ ਦਿਨ ਹੈ। ਬਾਬਾ ਬਲਵੰਤ ਸਿੰਘ ਦੂਧਾਧਾਰੀ ਜੀ ਜਿਹੜਾ ਚੈਰੀਟੇਬਲ ਹਸਪੀਟਲ ਇੱਥੇ ਖੁੱਲ੍ਹ ਰਿਹਾ ਹੈ, ਇਹ ਇੱਕ ਬਹੁਤ ਹੀ ਰਾਜਪੁਰੇ ਵਿੱਚ ਇੱਕ ਅੱਛਾ ਕੰਮ ਹੋ ਰਿਹਾ ਹੈ ਕਿ ਬਹੁਤ ਸਾਰੇ ਐਸੇ ਗਰੀਬ ਲੋਕ ਹੁੰਦੇ ਆ ਜਿਹੜੇ ਕਿ ਹਸਪਤਾਲਾਂ ਤੱਕ ਨਹੀਂ ਪਹੁੰਚ ਪਾਉਂਦੇ ਔਰ ਉਹਨਾਂ ਦੀਆਂ ਅੱਖਾਂ ਦੀਆਂ ਪ੍ਰੋਬਲਮਾਂ ਵੱਧਦੀਆਂ ਜਾਂਦੀਆਂ। ਤਾਂ ਅੱਜ ਇਹ ਹਸਪਤਾਲ ਖੁੱਲ੍ਹਣ ਨਾਲ ਜਿਹੜੇ ਆਮ ਲੋਕ ਹੈ, ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਇੱਥੇ ਸਾਰੀਆਂ ਸਹੂਲਤਾਂ ਮਿਲਣਗੀਆਂ। ਮੈਂ ਧੰਨਵਾਦ ਕਰਦੀ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਾਡੇ ਪਰਵਾਨਾ ਜੀ ਦਾ, ਜਿਨ੍ਹਾਂ ਨੇ ਅੱਗੇ ਲੱਗ ਕੇ ਬੀੜਾ ਚੱਕਿਆ, ਆਪਦੀ ਸਾਰੀ ਟੀਮ ਨਾਲ ਲੱਗ ਕੇ ਇਹਨਾਂ ਨੇ ਮਤਲਬ ਇਹ ਸ਼ੁਰੂਆਤ ਕਰ ਰਹੇ ਨੇ ਅੱਜ। ਤਾਂ ਇਹੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਹਿੰਮਤ ਦੇਈਓ ਤਾਂ ਕਿ ਇਹ ਹੋਰ ਵੀ ਇਦਾਂ ਦੇ ਚੰਗੇ ਉਪਰਾਲੇ ਕਰਦੇ ਰਹਿਣ।
ਮੈਡਮ, ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਊਗੀ?
ਬਿਲਕੁਲ ਜੀ ਬਿਲਕੁਲ, ਉਹ ਬੈਠ ਕੇ ਇਹਨਾਂ ਨਾਲ, ਪਰਵਾਨਾ ਜੀ ਨਾਲ ਗੱਲ ਕਰਾਂਗੇ ਕਿ ਸਰਕਾਰ ਵੱਲੋਂ ਜੇ ਵੀ ਇਹਨਾਂ ਨੂੰ ਮਦਦ ਚਾਹੀਦੀ ਹੋਈ, ਦੇਖੋ ਉਹ ਡਾਇਰੈਕਟ ਤਾਂ ਸਰਕਾਰ ਵੱਲੋਂ ਨਹੀਂ ਆ ਸਕਦੀ, ਪਰ ਅਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗੀ ਕਿ ਅੱਜ ਇੱਕ ਚੰਗੀ ਸ਼ੁਰੂਆਤ ਇੱਥੇ ਹੋਈ ਹੈ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਇਹ ਕੰਮ ਜਿਹੜਾ ਨੇਕ ਕੰਮ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕੀਤਾ ਜਾ ਰਿਹਾ, ਮਹਾਰਾਜ ਦੀ ਕਿਰਪਾ ਨਾਲ ਇਹ ਕੰਮ ਸ਼ੁਰੂ ਕੀਤਾ ਜਾ ਰਿਹਾ, ਉਸ 'ਚ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਵੱਧ ਤੋਂ ਵੱਧ ਅਸੀਂ ਦੀਨ ਦੁਖੀਆਂ ਦੀ, ਲੋਕਾਂ ਦੀ ਮਦਦ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਮਹਾਂਪੁਰਖਾਂ ਦੇ ਇਸ ਪਾਵਨ ਸਥਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕਿਰਪਾ ਸਦਕਾ ਚੈਰੀਟੇਬਲ ਅੱਖਾਂ ਦਾ ਹਸਪਤਾਲ ਤੇ ਲੈਬੋਰਟਰੀ ਜਿਹੜੀ ਹੈ ਉਹਦਾ ਉਦਘਾਟਨ ਹੋਇਆ ਹੈ, ਜਿਹਦੇ ਵਿੱਚ 25% ਅਸੀਂ ਮਤਲਬ ਜੇ ਬਾਜ਼ਾਰ 'ਚ 20,000 ਹੈ ਤਾਂ ਇੱਥੇ ਸਮਝ ਲਓ 4000 ਦਾ ਖਰਚਾ ਹੋਊਗਾ। ਤੇ ਉਸ ਤੋਂ ਇਲਾਵਾ ਜਿਹੜੀ ਲੈਬੋਰਟਰੀ ਆ ਉਹਦੇ 'ਚ 75% ਤੱਕ ਜਿਹੜੇ ਲੈਸ ਕੀਤੇ ਜਾਣਗੇ ਟੈਸਟਾਂ ਤੇ। ਇੱਥੇ ਹਰ ਇੱਕ ਬਿਮਾਰੀ ਦਾ ਅੱਖਾਂ ਦੀ, ਔਰ ਆਪ ਜੀ ਨੂੰ ਜਾਣਕਾਰੀ ਦੇ ਦਈਏ ਵੀ ਸਾਡੀਆਂ ਮਸ਼ੀਨਾਂ ਜਿਹੜੀਆਂ ਨੇ ਬਿਨਾਂ ਟਾਂਕੇ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਪੱਟੀ ਤੋਂ। ਅੱਗੇ ਕੀ ਹੁੰਦਾ ਵੀ ਨਾਰਮਲ ਆਪਰੇਟ ਜਿਹੜੇ ਹੁੰਦੇ ਨੇ ਕੈਂਪਾਂ ਦੇ ਵਿੱਚ ਆਪਾਂ ਕਰਦੇ ਆ, ਉਹ ਪੱਟੀ ਹੁੰਦੀ ਆ ਆਪਰੇਟ ਦੇ, ਇੱਕ ਦਿਨ ਦੋ ਦਿਨ ਪੱਟੀ ਖੁੱਲ੍ਹਦੀ ਨਹੀਂ, ਕਾਲੀ ਐਨਕ ਲਾ ਕੇ ਰੱਖਣੀ ਪੈਂਦੀ ਆ। ਅਸੀਂ ਤਾਂ ਉਸੇ ਵੇਲੇ 5 ਮਿੰਟ 'ਚ ਮਰੀਜ਼ ਨੂੰ ਪਤਾ ਵੀ ਨਹੀਂ ਲੱਗਣਾ, ਪਤਾ ਵੀ ਨਹੀਂ ਲੱਗਣਾ, ਲੇਜ਼ੀ ਲੇਜ਼ਰ ਦੀ ਵੱਡੀ ਮਸ਼ੀਨ ਹੈ, ਪਤਾ ਵੀ ਨਹੀਂ ਲੱਗਣਾ ਵੀ ਉਹਦਾ ਆਪਰੇਟ ਹੋ ਗਿਆ। ਸੋ ਇਸ ਤੋਂ ਇਲਾਵਾ ਹਰ ਇੱਕ ਸਾਡੇ ਕੋਲ 3 ਡਾਕਟਰ ਨੇ ਅੱਖਾਂ ਦੇ ਤੇ ਲੈਬੋਰਟਰੀ ਪੈਥੋਲੋਜੀ ਵੀ ਸਾਡੇ ਕੋਲ ਅਲਟਰਾਸਾਊਂਡ ਦੇ ਚੰਗੇ ਡਾਕਟਰ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ 9 ਤੋਂ 5 ਸਮਾਂ ਹੈ, ਸੱਤੇ ਦਿਨ ਖੁੱਲਿਆ ਕਰੇਗਾ, ਐਤਵਾਰ ਨੂੰ 2 ਵਜੇ ਤੱਕ ਹੋਏਗਾ। ਐਨਕਾਂ ਤੇ ਤੁਹਾਨੂੰ ਭਾਰੀ ਡਿਸਕਾਊਂਟ ਮਿਲੇਗਾ, ਦਵਾਈਆਂ ਤੇ ਡਿਸਕਾਊਂਟ ਮਿਲੇਗਾ, ਹਰ ਇੱਕ ਚੀਜ਼ ਜਿਹੜਾ ਮਤਲਬ ਇਹ ਨਹੀਂ ਵੀ ਅਸੀਂ ਫ੍ਰੀ ਕਹਿੰਦੇ ਫ੍ਰੀ ਕਰਾਂਗੇ, ਚੈਰੀਟੇਬਲ ਰੇਟ ਆ। ਪਰ ਜਿਹੜਾ ਸ਼ਖਸ ਗੁਰੂ ਘਰ ਦੇ ਵਿੱਚ ਆ ਕੇ ਇਹ ਗੱਲ ਕਹਿ ਦੇ ਵੀ ਮੈਂ ਪੈਸੇ ਨਹੀਂ ਦੇ ਸਕਦਾ, ਮੇਰੇ ਕੋਲ ਹੈ ਨਹੀਂ, ਉਹ ਭਾਵੇਂ ਅਸੀਂ ਆਪਣੇ ਪੱਲਿਓਂ ਕਰੀਏ, ਭਾਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਈਏ, ਭਾਵੇਂ ਕਿਸੇ ਵੀਰ ਦੀ ਸੇਵਾ ਲਾਈਏ, ਕਹਿਣ ਦਾ ਭਾਵ ਉਹਦੇ ਕੋਲੋਂ ਪੈਸੇ ਨਹੀਂ ਲਏ ਜਾਣਗੇ, ਨਾ ਪੁੱਛਿਆ ਜਾਵੇਗਾ ਤੂੰ ਕਿੱਥੋਂ ਹੈ, ਕੌਣ ਹੈ, ਕਿਉਂ ਨਹੀਂ ਦੇ ਸਕਦਾ। ਕਿਉਂਕਿ ਗੁਰੂ ਘਰ ਦੇ ਵਿੱਚ ਜੇਕਰ ਕਿਸੇ ਨੇ ਕਹਿਤਾ ਤੇ ਉਹ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਿਹਾ ਤੇ ਉਹ ਗੁਰੂ ਸਾਹਿਬ ਦਾ ਹੀ ਵਚਨ ਹੈ। ਇਸ ਕਰਕੇ ਸਾਧ ਸੰਗਤ ਜੀ, ਇਹ ਤੁਹਾਡਾ ਸਹਿਯੋਗ ਹੈ। ਮੇਰੇ ਭਰਾ ਬੈਠੇ ਨੇ, ਬੜਾ ਮਾਣ ਬਖਸ਼ਿਆ ਇਹਨਾਂ ਨੇ।
ਬਖਸ਼ਿਸ਼ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਰਾਜਪੁਰੇ ਦੇ ਵਿੱਚ ਬਾਬਾ ਬਲਵੰਤ ਸਿੰਘ ਜੀ ਦੁੱਧਾਧਾਰੀ ਚੈਰੀਟੇਬਲ ਵੱਲੋਂ ਜਿਹੜਾ ਹਸਪੀਟਲ, ਚੈਰੀਟੇਬਲ ਹਸਪੀਟਲ ਤੇ ਲੈਬੋਰਟਰੀ ਦਾ ਉਦਘਾਟਨ ਹੋਇਆ ਹੈ। ਗੁਰਦੁਆਰਾ ਬਾਬਾ ਬਲਵੰਤ ਸਿੰਘ ਜੀ ਦੁੱਧਾਧਾਰੀ ਜੀ ਦੀ ਸਾਰੀ ਸਮੂਹ ਕਮੇਟੀ ਦੀ ਰਹਿਨੁਮਾਈ ਹੇਠ ਇਹ ਜਿਹੜਾ ਅੱਜ ਹਸਪਤਾਲ ਦਾ ਉਦਘਾਟਨ ਹੋਇਆ ਹੈ, ਜਿੱਥੇ ਕਿ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਆਪਣੇ ਇਲਾਜ ਕਰਾਉਣ ਤੋਂ ਅਸਮਰੱਥ ਨੇ, ਉਹਨਾਂ ਦੇ ਅੱਖਾਂ ਦੇ ਇਲਾਜ, ਅੱਖਾਂ ਦੇ ਟੈਸਟ, ਹਰ ਪ੍ਰਕਾਰ ਦੇ ਚੈੱਕਅਪ ਬਿਲਕੁਲ ਅੱਧ ਰੇਟ ਤੋਂ, ਅੱਧ ਤੋਂ ਵੀ ਘੱਟ ਰੇਟ ਤੇ ਕੀਤੇ ਜਾਣਗੇ। ਤੇ ਦੂਜੀ ਗੱਲ, ਬਾਬਾ ਬਰਜਿੰਦਰ ਸਿੰਘ ਪਰਵਾਨਾ ਜੀ ਨੇ ਜਿਵੇਂ ਗੁਰੂ ਘਰ ਦੇ ਅੰਦਰ ਸਪੀਚ ਦੇ ਵਿੱਚ ਦੱਸਿਆ ਵੀ ਜਿਹੜਾ ਕੋਈ ਲੋੜਵੰਦ, ਜਿਹੜਾ ਕੋਈ ਆ ਕੇ ਕਹੂਗਾ ਵੀ ਮੈਂ ਆਪਣਾ ਇਲਾਜ ਕਰਾਉਣ ਤੋਂ ਬਿਲਕੁਲ ਅਸਮਰੱਥ ਹੈ, ਬਿਲਕੁਲ ਵੀ ਜਿਹਦੇ ਕੋਲੇ ਪੈਸੇ ਨਹੀਂ, ਉਹਨਾਂ ਦੇ ਇਲਾਜ ਬਿਲਕੁਲ ਫ੍ਰੀ ਕੀਤੇ ਜਾਣਗੇ। ਸੋ ਬਹੁਤ ਸੋਹਣਾ ਨੇਕ ਉਪਰਾਲਾ ਏ, ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਕਾਰਜਾਂ ਦਾ ਸਾਥ ਦੇਣਾ ਚਾਹੀਦਾ। ਬਾਕੀ ਰਾਜਪੁਰਾ ਸ਼ਹਿਰ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਆਪਣੇ ਇਲਾਜ ਕਰਾਉਣ ਤੋਂ ਅਸਮਰੱਥ ਹੈ, ਉਹ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਚੈਰੀਟੇਬਲ ਹਸਪੀਟਲ ਦੇ ਵਿੱਚ ਪਹੁੰਚ ਕੇ ਪਹਿਲਾਂ ਆਪਣਾ ਚੈੱਕਅਪ ਕਰਵਾਓ ਤੇ ਆਪਣਾ ਨਾਲ ਹੀ ਜਿਹੜਾ ਇਲਾਜ ਕਰਵਾ ਸਕਦੇ ਨੇ।
ਔਰ ਜਿੰਨੀ ਵੀ ਇੱਥੇ ਸਾਡੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਸਾਰਿਆਂ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ। ਤੇ ਅੱਜ ਬਾਬਾ ਬਲਵੰਤ ਸਿੰਘ ਦੁੱਧਾਧਾਰੀ ਚੈਰੀਟੇਬਲ ਅੱਖਾਂ ਦਾ ਜਿਹੜਾ ਹਸਪੀਟਲ ਰਾਜਪੁਰੇ ਦੇ ਵਿੱਚ ਖੁੱਲਿਆ ਵਾ, ਸੋ ਪੂਰੀ ਮੈਨੇਜਮੈਂਟ ਦਾ, ਪੂਰੀ ਪ੍ਰਬੰਧਕ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਬਾਬਾ ਜੀ ਹੁਣਾਂ ਦਾ, ਪਰਵਾਨਾ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਸਮਾਜ ਦੇ ਵਿੱਚ ਇਦਾਂ ਦੇ ਹਸਪੀਟਲ ਖੁੱਲ੍ਹਣੇ ਵੀ ਚਾਹੀਦੇ ਨੇ, ਲੋੜ ਹੈ, ਕਿਉਂਕਿ ਬਹੁਤ ਅਸੀਂ ਤਾਂ ਜਾਂਦੇ ਹਾਂ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਇਦਾਂ ਦੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ ਰੋਟੀ ਤੱਕ ਨਹੀਂ ਪੱਕਦੀ, ਔਰ ਜਿਨ੍ਹਾਂ ਦੇ ਘਰ ਰੋਟੀ ਤੱਕ ਨਹੀਂ ਹੈ, ਉਹ ਆਪਣੀ ਅੱਖਾਂ ਦਾ ਇਲਾਜ ਕਿੱਥੋਂ ਕਰਵਾ ਸਕਦੇ? ਸੋ ਇਹ ਬਹੁਤ ਸੋਹਣਾ ਉਪਰਾਲਾ ਵਾ ਬਹੁਤ। ਮੈਂ ਫੇਰ ਲਾਸਟ ਦੇ ਉੱਤੇ ਫੇਰ ਜਿੰਨੀ ਇਹ ਪ੍ਰਬੰਧਕ ਕਮੇਟੀ ਆ ਔਰ ਜਿੰਨੇ ਵੀ ਹਸਪੀਟਲ ਚੈਰੀਟੇਬਲ ਦੇ ਜਿੰਨੇ ਵੀ ਮਾਲਕ ਨੇ, ਜਿਨ੍ਹਾਂ ਨੇ ਇਸ ਹਸਪੀਟਲ ਬਣਾਉਣ ਦੇ ਵਿੱਚ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਾਸਟ ਦੇ ਉੱਤੇ ਬਾਬਾ ਜੀ ਹੁਣਾਂ ਦਾ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਜਪੁਰਾ ਵਿਖੇ ਬਾਬਾ ਦੂਧਾਧਾਰੀ ਗੁਰਦੁਆਰਾ ਸਾਹਿਬ ਵਿਖੇ ਅੱਜ ਅੱਖਾਂ ਦਾ ਜੋ ਹਸਪੀਟਲ ਸਾਰੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਅੱਜ ਬਾਬਾ ਬਰਵਿੰਦਰ ਸਿੰਘ ਜੀ ਪਰਵਾਨਾ ਜੀ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਖੁੱਲ੍ਹਿਆ ਗਿਆ। ਇਹ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਇਹੋ ਜਿਹੇ ਉਪਰਾਲੇ ਸਾਨੂੰ ਕਰਦੇ ਰਹਿਣਾ ਚਾਹੀਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।